ਦੇਖੋ, ਆਏ ਆ ਜਿਹੜਾ ਇਹ ਅਨਫੋਰਚੂਨੇਟ ਇਨਸੀਡੈਂਟ ਪਿੱਛੇ ਨੌ ਤਰੀਕ ਨੂੰ ਚਾਕਲੇਟ ਡੇ ਤੇ ਹੋਇਆ ਸੀ, ਉਹਦੇ ਵਿੱਚ
ਸਾਹਮਣੇ ਇੱਧਰਲੇ ਪਾਸੇ ਬਰਾਬਰ ਲਾ ਦਿਓ, ਉੱਧਰ ਜਾ ਕੇ ਵਾਪਸ ਲਾ ਦਿਓ। ਪਰ ਇਹ ਆ ਕਿ ਇੱਧਰ ਨੂੰ ਆਉਣਾ ਹੈ, ਇੱਧਰ ਨੂੰ ਆ ਜਾਓ।
ਸਤਾਰਾਂ ਬਟਾ ਉੱਨੀ ਐਫ ਆਈ ਆਰ ਦਰਜ ਹੋਈ ਸੀ, ਜਿਸ ਦੇ ਵਿੱਚ ਅਸੀਂ ਉਸ ਦਿਨ ਤੋਂ ਹੀ ਦਿਨ ਰਾਤ ਲੱਗ ਕੇ ਤੁਹਾਡੇ ਨਾਲ ਹਾਂ, ਤੁਸੀਂ ਵੀ ਸਾਡੇ ਨਾਲ
ਭਾਜੀ, ਕਿਉਂ ਕਰ ਰਹੇ ਹੋ? ਉਹ ਯਾਰ, ਕਿਉਂ ਕਰ ਰਹੇ ਹੋ ਭਾਜੀ?
ਕਰ ਰਹੇ ਹੋ। ਅ, ਸਾਰੀ ਰਾਤ ਇਹਦੇ ਵਿੱਚ ਕੱਲ੍ਹ ਜਿਹੜੇ ਕਲੂਜ਼ ਇਕੱਠੇ ਕਰੇ ਸੀ ਤੇ ਸਾਰੀ ਰਾਤ ਰੇਡਸ ਚੱਲਦੀਆਂ ਰਹੀਆਂ।
ਪ੍ਰਧਾਨ ਭਾਜੀ, ਮੇਰੀ ਲਿੰਕ ਤੇ ਛੱਡ ਦੋ।
ਮੈਂ ਸਵੇਰੇ ਵੀ ਦੁਪਹਿਰ ਨੂੰ ਤੁਹਾਨੂੰ ਦੱਸਿਆ ਸੀ ਇਸ ਤੋਂ ਪਹਿਲਾਂ ਵੀ ਕਿ ਸੋਲਾਂ ਬੰਦੇ ਅਸੀਂ ਆਇਡੈਂਟੀਫਾਈ ਕੀਤੇ ਸੀ ਸਸਪੈਕਟਸ।
ਭਾਈ, ਅੱਧੀ ਰਹਿਣ ਦਿਓ।
ਉਹਨਾਂ ਸਸਪੈਕਟਸ ਤੋਂ ਅੱਗੇ ਅਸੀਂ ਹੋਮ ਔਨ ਕਰਕੇ ਪਾਰਟੀਆਂ ਨੇ ਰੇਡਸ ਕੀਤੇ ਸੀ, ਕਾਫੀ ਪਾਰਟੀਆਂ ਨੇ ਰੇਡ ਕੀਤੇ ਆ।
ਭਾਈ, ਥੋੜਾ ਮਾਈਕ ਪਿੱਛੇ ਕਰ ਲਿਓ ਜਦੋਂ ਕੁਐਸਚਨ ਪੁੱਛੂਗਾ।
ਉਹਨਾਂ ਵਿੱਚੋਂ ਇੱਕ ਪਾਰਟੀ ਸਾਡੀ ਆ ਜਿਹੜੀ under command Jaspal Singh P O staff, ਉਹਨੇ ਸਾਦਿਕ ਅਲੀ ਉਹਨੂੰ ਰਾਉਂਡ ਅਪ ਕੀਤਾ ਸੀ। ਉਸ ਤੋਂ ਬਾਅਦ ਉਹਦੀ ਸਸਟੇਨਡ ਪਿਛਲੇ ਪੰਜ ਚਾਰ ਘੰਟੇ ਤੋਂ ਅਸੀਂ ਪੁੱਛਗਿੱਛ ਕੀਤੀ ਹੈ। ਉਹਦੀ ਪੁੱਛਗਿੱਛ ਦੇ ਵਿੱਚ ਇਸ ਸਾਰੇ ਕੇਸ ਦੇ ਬਾਰੇ ਖੁਲਾਸਾ ਹੋਇਆ ਤੇ ਹੁਣ ਅਸੀਂ ਇਹ ਤਸੱਲੀ ਨਾਲ ਕਿ ਇਹ ਬੰਦਾ ਇਨਵੋਲਵਡ ਹੈ ਤੇ ਆਹ ਬੰਦੇ ਇਹਦੇ ਨਾਲ ਸੀ, ਉਹ ਸਾਰੀ ਤਸੱਲੀ ਤੋਂ ਬਾਅਦ ਇਹਦੀ ਅਰੈਸਟ ਪਾ ਲਈ।
ਤੇ ਇਹ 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 ਕਿਹੜੇ ਪਿੰਡ ਕਿਹੜੇ ਪਿੰਡ ਦਾ ਜੀ ਹੈ?
ਸਾਦਿਕ ਅਲੀ ਨੂੰ ਹੁਣ ਅਸੀਂ ਅਰੈਸਟ ਪਾ ਲਿਆ।
ਹੋਰ ਕੀ ਦੇਖਦੇ ਸੀ ਸਰ?
ਸਾਦਿਕ ਅਲੀ ਗੁੱਜਰ ਬਰਾਦਰੀ ਦਾ ਤੇ ਜਿਹੜੇ ਇਹ ਮਤਲਬ ਰੈਂਪਾ ਹੈ, ਅਹ ਹਾਕੀਮਪੁਰਾ ਪਿੰਡ ਹੈ ਬੰਗੇ ਏਰੀਏ 'ਚ, ਉੱਥੇ ਇਹਦੀ ਆਰਜੀ ਰਿਹਾਇਸ਼ ਹੈ, ਆ ਜਿਹੜੇ ਗੁੱਜਰਾਂ ਦੇ ਡੇਰੇ ਹੁੰਦੇ ਨੇ। ਅਦਰਵਾਈਜ਼ ਇਹ ਪਹਿਲਾਂ ਟਿੱਬਾ ਏਰੀਆ ਤੇ ਆ ਜਿਹੜਾ ਤੁਹਾਡਾ ਲੁਧਿਆਣੇ 'ਚ ਇਹਦੇ ਰਿਸ਼ਤੇਦਾਰੀਆਂ ਨੇ ਤੇ ਕੁਝ ਮੁੰਡੇ ਇਸ ਇਲਾਕੇ ਦੇ।
ਇਸੇ ਵੱਲੋਂ ਵੀ ਦੱਸਿਆ ਜਾ ਰਿਹਾ ਸੀ ਜੀ
ਤੇ ਇਹ ਉੱਥੇ ਕੀ ਘੁੰਮ
ਇੱਕ ਇੱਕ ਗੱਲ ਜੀ,
ਮੈਂ ਪਿੰਡ ਦਾ।
ਇਹ ਉੱਥੇ ਕੀ ਕਰ ਰਿਹਾ ਸੀ ਅੱਜ ਉਸ ਦਿਨ ਦਾ ਜਦੋਂ ਇਨਸੀਡੈਂਟ ਤੁਸੀਂ ਬੰਗੇ ਏਰੀਆ ਦੇ ਕਰ ਰਹੇ?
ਇਨਸੀਡੈਂਟ ਤੋਂ ਬਾਅਦ ਪਹਿਲਾਂ ਇਹ ਇੱਥੇ ਸੀ, ਉਸ ਤੋਂ ਬਾਅਦ ਅਸੀਂ ਅਹ, ਇਹਨਾਂ ਨੂੰ ਟਰੈਕ ਕਰ ਰਹੇ ਸੀ। ਮੈਂ ਤੁਹਾਨੂੰ ਦੱਸਿਆ ਸਾਰੀ ਰਾਤ ਅਸੀਂ ਲੱਗੇ ਰਹੇ ਹਾਂ। ਉਸ ਤੋਂ ਬਾਅਦ ਇਹ ਉਸ ਏਰੀਏ 'ਚ ਆਪਣੇ ਜਿੱਥੇ ਦੇ ਹੋਰ ਨਾਲ ਦੇ ਸੀ ਉੱਥੇ ਚਲਾ ਗਿਆ।
ਟੋਟਲ ਕਿੰਨੇ ਆ?
ਤੇ ਬਾਕੀ ਆਰੋਪੀਆਂ ਦਾ ਕੀ ਸਟੇਟਸ ਹੈ ਜੀ ਹੁਣ?
ਸਰ, ਘਟਨਾ ਵਾਲੀ
ਬਾਕੀ ਆਰੋਪੀਆਂ ਦਾ ਇਹ ਹੈ ਕਿ ਅਸੀਂ ਹੁਣ ਜਿਹੜੀ ਹੁਣ ਤੱਕ ਦੀ ਸਾਡੀ ਤਫਤੀਸ਼ ਹੈ, ਪੁੱਛਗਿੱਛ ਹੈ ਤੇ ਸਾਡੀ ਟੈਕਨੀਕਲ ਸਾਰਾ ਮਿਲਾ ਕੇ ਸਾਡੇ ਮੁਤਾਬਕ ਹੁਣ ਤੱਕ ਛੇ ਆਰੋਪੀ ਅਸੀਂ ਆਇਡੈਂਟੀਫਾਈ, ਇੱਕ ਏ ਪਲੱਸ ਪੰਜ, ਛੇ ਆਰੋਪੀ ਸੀ ਇਹ, ਤੇ ਬਾਕੀ ਪੰਜ ਵੀ ਆਰੋਪੀ ਅਸੀਂ ਜਿਹੜੇ ਨੇ ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ।
ਭਾਈ, ਕੀ ਕਰ ਰਿਹਾ ਹੈ ਭਾਈ? ਥੋੜਾ ਮੋਬਾਈਲ ਪਿੱਛੇ ਕਰਿਓ।
ਜਿਹੜੀਆਂ ਕੱਲ੍ਹ ਰਾਤ ਸਕੈਚਸ ਬਣੀਆਂ ਸੀ ਉਹ ਤੇ ਇਹਦੇ ਰਾਹੀਂ ਜਿਹੜੀ ਇਹਨਾਂ ਨੇ ਨਾਂ ਦੱਸੇ ਆ ਤੇ ਕੁਝ ਫੋਟੋਗ੍ਰਾਫਸ ਨੇ ਪੰਜਾਂ ਦੀਆਂ, ਸਾਡੇ ਕੋਲੇ ਉਹਨਾਂ ਦੀਆਂ ਡਿਟੇਲਸ ਹੈਗੀਆਂ ਨੇ ਤੇ ਪਾਰਟੀਆਂ ਰੇਡ ਕਰ ਰਹੀਆਂ ਨੇ ਉਹਨਾਂ ਦੇ ਘਰਾਂ ਦੇ ਉੱਤੇ। ਤੇ ਸਿੰਸ ਇਹ ਅ, ਦੋ ਦਿਨ ਤਿੰਨ ਦਿਨ ਪੁਰਾਣਾ ਹੈ, ਕੱਲ੍ਹ ਦਾ ਟੀਵੀ ਤੇ ਚੱਲ ਰਿਹਾ, ਤਾਂ ਇਹਦੇ ਅ, ਆਪਣੇ ਚੱਲਣ ਕਰਕੇ ਇਹ ਜਿਹੜੇ ਆਰੋਪੀ ਨੇ ਘਰਾਂ ਤੋਂ ਫਰਾਰ ਨੇ, ਪਰ ਇਹਨਾਂ ਦੇ ਘਰਾਂ ਦੇ ਵਿੱਚ ਰੇਡ ਚੱਲ ਰਹੇ ਨੇ ਤੇ ਪੁਲਿਸ ਪਾਰਟੀਆਂ ਚੜੀਆਂ ਹੋਈਆਂ।
ਜਿਹੜੇ ਛੇ ਆਰੋਪੀਆਂ ਦਾ ਸਕੈਚ ਜਾਰੀ ਕੀਤਾ, ਉਹੀ ਉਹੀ ਆਰੋਪੀਆਂ ਨੂੰ ਰਾਉਂਡ ਅਪ ਕੀਤਾ ਜਾ ਰਿਹਾ?
ਉਹੀ ਉਹੀ ਉਹੀ
ਤੇ ਉਸ ਤੋਂ ਇਲਾਵਾ ਬਾਕੀ ਜਿਹੜੇ ਆਰੋਪੀ ਸੀਗੇ ਜੀ, ਜਿਹੜੇ ਅ, ਚਾ-
ਯਾਰ, ਬਾਕੀ ਆਰੋਪੀ, ਮੈਂ ਮੇਰੀ ਗੱਲ ਸੁਣੋ, ਮੈਂ ਜਿਹੜੀ ਤੁਹਾਨੂੰ ਗੱਲ ਦੱਸ ਰਿਹਾ, ਪਹਿਲਾਂ ਸੀ ਇੱਕ ਸਟੇਟਮੈਂਟ, ਠੀਕ ਹੈ, ਉਹ ਸਟੇਟਮੈਂਟ ਕਲੂਜ਼ ਅਸੀਂ ਇਕੱਠੇ ਕਰ ਲਏ।
ਜੀ।
ਉਸ ਤੋਂ ਬਾਅਦ ਪਹਿਲਾਂ ਗੱਲਾਂ ਹੋਰ ਸੀ। ਹੁਣ ਇਹ ਬੰਦਾ ਜਦ ਅਸੀਂ ਅਰੈਸਟ ਕਰ ਲਿਆ ਸਾਦਿਕ ਅਲੀ, ਅਰੈਸਟ ਕਰਕੇ ਅਸੀਂ ਇਹਦੀ ਹੁਣ ਪੰਜ ਛੇ ਘੰਟੇ ਤਫਤੀਸ਼ ਕੀਤੀ, ਤਹਿਕੀਕਾਤ ਕੀਤੀ, ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਛੇ ਹੀ ਬੰਦੇ ਬਣ ਰਹੇ ਨੇ ਤੇ ਇਹ ਇਹਨੇ ਮੁਤਾਬਕ, ਸਾਦਿਕ ਅਲੀ ਮੁਤਾਬਕ ਇਹ ਛੇਆਂ ਨੇ ਕੁਕਰਮ ਕੀਤੇ ਨੇ, ਛੇ ਬਰਾਬਰ ਦੇ ਭੜੇਦਾਰ ਨੇ, ਪਰ
ਇਹ ਮੇਨ ਅਕਿਊਜ਼ਡ ਹੈ ਕਿ ਅ, ਅ,
ਪਹਿਲਾਂ ਆਇਆ ਸੀ, ਬਾਅਦ ਚ ਆਇਆ?
ਇਹਨਾਂ ਛੇਆਂ ਦੇ ਵਿੱਚੋਂ ਜਿਹੜਾ ਮੋਢੀ ਅਸੀਂ ਮੰਨਦੇ ਹਾਂ, ਜਿਹੜਾ ਇੱਕ ਲੋਕਲ ਹੈ, ਬਾਕੀ ਇਹ ਸਾਰੇ ਮਤਲਬ ਜੇ ਹੁਣ ਇਹਨਾਂ ਦੇ ਵਿੱਚੋਂ ਗਿਣੇ ਜਾਣ ਤਾਂ ਚਾਰ ਤਾਂ ਇਹ ਇਹਨਾਂ ਦੇ ਹੀ ਨੇ, ਸੈਯਦ ਸਾਦਿਕ ਅਲੀ ਤੇ ਹੋਰ ਨੇ ਗੁੱਜਰ ਬਰਾਦਰੀ ਨਾਲ, ਤੇ ਇੱਕ ਗੌਂਡ ਗੌਂਡਾ ਦਾ ਹੈ ਜਿਹੜਾ ਬ੍ਰਿਜ ਨੰਦਨ ਅਲੀਅਸ ਅਜੇ ਹੈ, ਠੀਕ ਹੈ, ਤੇ ਜਗਰੂਪ ਸਿੰਘ ਹੈ, ਉਹ ਜਸਪਾਲ ਬਾਂਗਰ ਪਿੰਡ ਦਾ ਹੈ।
ਗੁੱਜਰ ਬਰਾਦਰੀ ਦੇ।
ਤੇ ਇਸ ਦਾ ਮੁਤਾਬਕ ਤੇ ਜਿਹੜੀ ਪਹਿਲਾਂ ਤਫਤੀਸ਼ ਸੀ ਉਹਦੇ ਮੁਤਾਬਕ ਜਗਰੂਪ ਹੈ ਜਿਹੜਾ, ਉਹ ਇਹਨਾਂ ਦਾ ਜਿਹੜਾ ਲੀਡਰ ਹੈ ਜਾਂ ਉਹੀ ਗੱਲਬਾਤ ਕਰ ਰਿਹਾ ਸੀ ਜਾਂ ਉਹੀ ਇਹਦਾ ਮਾਸਟਰਮਾਈਂਡ ਅਸੀਂ ਮੰਨ ਕੇ ਚੱਲੇ। ਪਰ ਹੈ ਤੇ ਅੱਛਿਆਂ ਨੇ ਕੁਕਰਮ ਹੈ ਜਿਹੜਾ ਇਕੱਠੇ ਕੀਤਾ।
ਪਹਿਲਾਂ ਵੀ ਕੋਈ ਇਹਨਾਂ ਨੇ ਇਸ ਤਰ੍ਹਾਂ ਦਾ ਇਨਸੀਡੈਂਟ ਮੰਨਿਆ ਵਾ ਕਿ ਪਹਿਲਾਂ ਵੀ ਕੋਈ ਕੀਤਾ ਹੋਵੇ?
ਹਾਲੇ ਨਹੀਂ ਹਾਲ ਦੀ ਘੜੀ ਅਸੀਂ ਇਹਦੇ ਤੇ।
ਜਗਰੂਪ ਕਿੱਥੇ ਦਾ ਸਰ?
ਹਾਂਜੀ, ਜਗਰੂਪ ਜਸਪਾਲ ਬਾਂਗਰ।
ਜਗਰੂਪ ਕਿੱਥੇ ਦਾ ਸਰ?
ਸਰ, ਲੋਕਲ ਕਿਹੜੇ ਪਿੰਡਾਂ ਵਿੱਚੋਂ ਹੈਗੇ ਆ?
ਹੋਰ ਯਾਰ,
ਜਾਂ ਲੋਕਲ ਜਿਹੜੇ?
ਨਹੀਂ
ਜਸਪਾਲ ਬਾਂਗਰ ਦਾ ਇੱਕ ਜਗਰੂਪ ਹੈ
ਜੀ।
ਅਜੇ ਨਹੀਂ ਲਾ ਦਿਓ।
ਜੀ, ਫਿਰ ਆ ਜਿਹੜਾ ਜਿਹਨਾਂ ਅਜੇ ਹੈ, ਇਹ ਪੰਜ ਚਾਰ ਸਾਲ ਦਾ ਟਿੱਬੇ 'ਚ ਰਹਿੰਦਾ,
ਅੱਛਾ, ਮੈਂ ਐਂਡੀ ਚੰਡੀਗੜ੍ਹ ਲਾ ਦੋ।
ਜੀ।
ਠੀਕ ਹੈ। ਤੇ ਜਿਹੜੇ ਦੂਜੇ ਹੋਰ ਨੇ, ਸੈਯਦ ਅਲੀ ਹੈ, ਇੱਕ ਸੁਰਮੂ ਹੈ, ਇਹ ਗੁੱਜਰ ਬਰਾਦਰੀ ਨੇ, ਇਹ ਵੀ ਟਿੱਬੇ ਹੀ ਰਹਿੰਦੇ ਨੇ।
ਜੀ। ਜੀ।
ਇਹ ਆਪਸ ਦੇ ਵਿੱਚ ਇਹ ਰਿਸ਼ਤੇਦਾਰ ਨੇ, ਜਿਹੜਾ ਇਹ ਫੜਿਆ ਸਾਦਿਕ ਅਲੀ ਦੇ ਮਾਮੇ ਤਾਏ ਕੋਈ ਰਿਸ਼ਤੇਦਾਰ ਨੇ।
ਜੀ।
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।